ਫਰਨੀਚਰ ਫੈਕਟਰੀ ਦੇ ਵਿੱਚ ਅਚਾਨਕ ਅੱਗ ਦਾ ਭਾਂਬੜ ਮਚਿਆ ਜਿਸ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ 40 ਲੱਖ ਦਾ ਨੁਕਸਾਨ ਹੋ ਗਿਆ ਨਾਬਾ ਰੋਟੀਪੁਰ ਦੇ ਨਜ਼ਦੀਕ ਇੱਕ ਫਰਨੀਚਰ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗਦੀ ਹੈ ਤੇ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਤਾਂ ਫਾਇਰ ਕਰਮਚਾਰੀਆਂ ਦੇ ਵੱਲੋਂ ਕੜੀ ਮੁਸ਼ਕਲ ਤੋਂ ਬਾਅਦ 4 ਗੱਡੀਆਂ ਦੇ ਨਾਲ ਸਖਤੇ ਕਾਬੂ ਪਾਇਆ ਗਿਆ ਹਾਲਾਂਕਿ ਗੱਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੇ ਜੇਕਰ ਫਾਇਰ ਬ੍ਰਿਗੇਡ ਦੇ ਵੱਲੋਂ ਮੌਕੇ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਫਰਨੀਚਰ ਦੇ ਸ਼ੋ ਸਰੂਮ ਨੂੰ ਨੂਵੀਅਸ ਨੇ ਆਪਣੀ ਚਪੇਟ ਦੇ ਵਿੱਚ ਲੈ ਲੈਣਾ ਸੀ ਤਾਂ ਪੰਜਾਬ ਦੇ ਵਿੱਚ ਜਿੱਥੇ ਅਗਜ਼ਨੀ ਦੀਆਂ ਕਾਫੀ ਕਟਨਾਵਾਂ ਸਾਹਮਣੇ ਆ ਰਹੀਆਂ ਨੇ ਤਾਜ਼ਾ ਮਾਮਲਾ ਸਾਹਮਣੇ ਆਇਆ ਜਿੱਥੇ ਇਸ ਫੈਕਟਰੀ ਦੇ ਵਿੱਚ ਦੱਸਿਆ ਜਾ ਰਿਹਾ ਕਿ 40 ਲੱਖ ਦੇ ਕਰੀਬ ਦਾ ਨੁਕਸਾਨ ਹੋ ਚੁੱਕਿਆ ਤੇ ਮੌਕੇ ਤੇ ਜੇਕਰ ਅੱਗ ਤੇ ਕਾਬੂ ਪਾਇਆ ਨਾ ਜਾਂਦਾ ਤਾਂ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਅਸ਼wini ਕੁਮਾਰ ਜੀ ਇਹ ਤਾਂ ਦੀ ਫੈਕਟਰੀ ਤੁਹਾਡੀ ਮੇਰੇ ਘਰ ਵਾਲੀ ਦੇ ਨਾਂ ਤੇ ਆ ਅਤਿਨਿਸ਼ ਖੋਵਨਿਚੇ ਨਾਂ ਆ ਤੇ ਸਾਰੇ ਕੰਮ ਸਾਰੇ ਹੋ ਗਏ ਜਾਂਦਾ ਸਾਰਾ ਕਿੰਨੇ ਕ ਮਾਲ ਪਾਇਆ ਹੋਇਆ ਸੀ ਅੰਦਰ ਸਾਰਾ ਕੋਰਾ ਲੱਕੜ ਦਾ ਫੋਮ ਸਾਰੀ ਜਲ ਗਈ 30 40 ਲੱਖ ਦਾ 35 40 ਲੱਖ ਦਾ ਕਾਰਨ ਪਤਾ ਲੱਗਿਆ ਜੀ ਕੋਈ ਕਾਰਨ ਕੋਈ ਪਤਾ ਨਹੀਂ ਲੱਗਿਆ 7 ਵਜੇ ਲੇਡੀ ਸਫਾਈ ਕਰਕੇ ਗਈ ਆ ਉਸ ਟਾਈਮ ਕੁਝ ਨਹੀਂ ਸੀ ਉਦੋਂ ਬਾਅਦ ਪਤਾ ਨਹੀਂ ਕਿਵੇਂ ਸ਼ਾਰਟ ਸਰਕਟ ਹੋ ਗਿਆ ਕੀ ਹੋਇਆ ਤੁਹਾਨੂੰ ਕਿਹਨੇ ਦੱਸਿਆ ਜੀ ਇਸ ਬਾਰੇ ਸਾਡੇ ਉੱਪਰ ਮੁੰਡਾ ਚੌਂਕੀ ਦਾ ਰਹਿੰਦਾ ਕੰਮ ਕਰਦਾ ਹੋ ਰਹੀ ਹੈ ਲੇਬਰ ਸਾਡੀ ਆ ਉਸਨੇ ਫੋਨ ਕੀਤਾ ਤਾਂ ਆਇਆ ਸੀ ਤੁਸੀਂ ਮੌਕੇ ਤੇ ਕੀ ਰਿਖਤ ਬਣਾਇਆ ਹੋਇਆ ਸੀ ਅੰਦਰ ਅੰਦਰ ਸੋਫੇ ਜੀ ਜੀ ਚੇਹਰਾ ਸੀ ਲੱਕੜ ਦਾ ਜਿਹੜਾ ਕੋਈ ਫਰਨੀਚਰ ਦਾ ਬੰਦ ਆ ਜੀ ਤੁਸੀਂ ਮੌਕੇ ਤੇ ਕੀ ਦੇਖਿਆ ਤੁਸੀਂ ਅਸੀਂ ਆ ਕੇ ਦੇਖਿਆ ਜੀ ਤੂੰ ਆ ਸ਼ਟਰ ਤੂੰ ਆ ਨਿਕਲਿਆ ਬਹੁਤ ਜ਼ਿਆਦਾ ਫਿਰ ਫਾਇਰ ਬੋਰਗੇਟ ਬੁਲਾਈ ਫਾਇਰ ਕਰੇ ਅੱਗੇ ਵਿਚਾਰੇ ਬਥੇ ਪੂਰੀਓ ਕੀਤੀ ਆ ਪਰ ਕੰਮ ਬਹੁਤ ਨੁਕਸਾਨ ਹੋ ਗਿਆ ਤੁਹਾਡਾ ਕਾਰੋਬਾਰ ਫਿਰ ਪੇਹੀ ਸੀ ਇਹ ਹੀ ਹੈ ਜੀ ਮੇਰਾ ਨਾਮ ਸ਼ਾ ਨਵਾਜ਼ शान जहां पर आप क्या करते हैं मैं यहाँ सोफ़ा का, का काम करता हूँ सोफ़ा बनाते हैं यहाँ पर रहते भी हाँ रहता भी ऊपर ही यहाँ कमरा है ऊपर आपको कैसे मालूम पड़ा सुबह जो है इधर सफ़ाई वाली आती है बाहर से जो सफाई वाला आने के बाद जो है उन्होंने शटर खोला और सफ़ाई कर दी और बाहर तक वे सफ़ाई करके आ गए थे जब तक मैं ऊपर चला गया तो उन्होंने मुझे नीचे ऊपर से आवाज़ मारी है कि नीचे आग लगी है तो मैं तुरंत नीचे भाग कर आया और देखो तो इधर ऊपर से आग लगी है तो पानी से हमने बुझाने की कोशिश भी करी जब तक मालिक आ गए सब लोग आ गए कितनी आग लगी थी आ, आग तो वो भड़कती जा रही थी बहुत आग जो है भड़कती जा रही थी उसके बाद जो है सब लोग आए सबने सब सभी सामान जल कर सब सामान जल कर रखोगे जो फॉर्म होगा हो आपका आइडिया कितना हो सकता है वो तो, तो बहुत सामान था तो जो फॉर्म के बोरे थे सब थे सब आग लगी चेहरे थी काफ़ी सारी चेहरे थी क्या क्या सामान था अंदर आप सोफे थे चेयर थी ਔਰ ਜੋ ਵੈਸਾ ਮਟੀਰੀਅਲ ਲੈਂਦਾ ਹੈ ਉਹ ਵੀ ਮਟੀਰੀਅਲ ਦਾ ਸਮਝ ਲਿਆ ਜੋ ਬਣਾ ਕੇ ਅਸੀਂ ਤਿਆਰ ਕਰਕੇ ਰੱਖ ਰਕਦਾ ਨਾ ਇਹ ਸਮਝ ਲਾਇਆ ਕਹਾਂ ਕਹਨ ਜਾਂਦਾ ਹੈ ਇਹ ਸਮਾਨ ਇਹ ਤਾਂ ਸਭੀ ਜਗ੍ਹਾ ਜਾਂਦਾ ਹੈ ਪੰਜਾਬ ਵਿੱਚ ਸਭੀ ਜਗ੍ਹਾ ਜਾਂਦਾ ਹੈ ਪੰਜਾਬ ਵਿੱਚ ਸਭ ਜਗ੍ਹਾ ਵੇਚਦੇ ਹਾਂ ਤੇ ਜੋ ਵਾਕ ਲਕਿਆ ਕਿੰਨਾ ਕੋ ਨੁਕਸਾਨ ਦੇਖੋ ਅੱਜ ਬੜੀ ਮਾੜੀ ਘਟਨਾ ਵਾਪਰੀ ਆ ਮੇਰੇ ਵਾਰਡ ਦੇ ਨੇ ਮੁਖੀ ਜੀ ਬਹੁਤ ਵਧੀਆ ਪਰਿਵਾਰ ਤੇ ਉਹਨਾਂ ਸਾਊ ਪਰਿਵਾਰ ਹੈ ਇਹਨਾਂ ਦਾ ਫਰਨੀਚਰ ਹਾਊਸ ਸੀਗਾ ਇੱਥੇ ਰੋਟੀ ਦੇ ਪੁੱਲ ਤੇ ਸੂਰੀਆ ਕੰਪਲੈਕਸ ਦੀ ਕਲੋਨੀ ਆ ਜਿਹੜੀ ਉਹਦੇ ਵਿੱਚ ਤੇ ਇੱਥੇ ਮਿਲਾ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਤੇ ਬੜਾ ਨੁਕਸਾਨ ਹੋ ਗਿਆ 30-40 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਗੁਜ਼ਾਰਾ ਵੀ ਇਸ ਦੇ ਸਿਰ ਤੇ ਚੱਲਦਾ ਸੀਗਾ ਸੋ ਮੈਂ ਸਰਕਾਰ ਨੂੰ ਬੇਨਤੀ ਵੀ ਕਰਨੀ ਚਾਹਣਾ ਕਿ ਜੋ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਦਾ ਤਾਂ ਕਿ ਇਹਨਾਂ ਦਾ ਗੁਜ਼ਾਰਾ ਚੱਲਦਾ ਰਹੇ ਮੇਰਾ ਕ੍ਰਿਸ਼ਨ ਕੁਮਾਰ ਜੀ ਤੁਸੀਂ ਫਾਇਰ ਬ੍ਰਿਗੇਡ ਹਾਂਜੀ ਮਲਾਜਮ ਐ ਫਾਇਰ ਬ੍ਰਿਗੇਡ ਦਾ ਕੰਮ ਕਰਦਾ ਹੀ ਮੈਂ ਸਰ ਸਾਰ ਤੇਰੇ ਸਾਨੂੰ 7:30 ਤੇ ਕਾਲ ਆਈ ਹੈ ਵੀ ਇੱਥੇ ਕਨਿਸ਼ਕ ਫੈਕਟਰੀ ਹੈ ਰੋਟੀ ਦੇ ਕੋਲ ਤੇ ਇਹਨੂੰ ਅੱਗ ਲੱਗ ਗਈ ਇੱਥੇ ਸੀ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਜੀ ਮਤਲਬ ਗੱਡੀਆਂ ਚੱਲ ਰਹੀਆਂ ਨੇਗੇ ਅੱਗ ਪੈ ਕਾਬੂ ਕੰਮ ਹੋ ਗਿਆ ਕਿੰਨੀਆਂ ਗੱਡੀਆਂ ਆਉਂਦੀਆਂ ਨੇ ਤਿੰਨ ਚਾਰ ਗੱਡੀਆਂ ਲੱਗ ਚੁੱਕੀਆਂ ਨੇ ਹਾਂਜੀ ਬਾਕੀ ਗੱਡੀਆਂ ਆ ਰਹੀਆਂ ਨੇਗੇ ਚੱਲ ਰਿਹਾ ਹੈ ਕੰਮ ਇਹ ਫਰਨੀਚਰ ਦੀ ਹੈ ਜੀ ਕਹਿ ਰਹੇ ਨੇਗੇ ਸੋਫੇ ਵਗੈਰਾ ਬੰਦ ਦਿੰਦੇ ਹਾਂਜੀ ਅੱਗ ਕਿੰਨੀ ਕੁ ਜ਼ਿਆਦਾ ਸੀ ਜੀ ਅੱਗ ਤਾਂ ਕਾਫੀ ਜ਼ਿਆਦਾ ਸੀਗੀ ਜੀ ਲਪਟਾ ਬਾਹਰ ਤੱਕ ਸੀਗੀਆਂ ਪਰ ਮੌਕੇ ਤੇ ਉਹਨੂੰ ਕਾਬੂ ਪਾ ਲਿਆ ਗਿਆ ਕਿੰਨਾ ਦਾ ਸਮਾਨ ਸੜ ਤੈ ਸਬਾਹ ਹੋ ਗਿਆ ਆफी ਸੀ ਗਿਆ ਜਾਂ ਤੱਕ ਟੇਬਲ ਵਗੈਰਾ ਕਈਆਂ ਸੀ ਕੁਰਸੀਆਂ ਸੀਗੀਆਂ ਸੋਫੇ ਵਗੈਰਾ ਪਈ ਸੀਗੇ ਉਹ ਸਾਰੇ ਮਨੂ ਖੁੱਟ ਚੁੱਕੇ ਨੇ ਜੇ ਮੌਕੇ ਤੇ ਨਾ ਹੋਦੀ ਜਿਵੇਂ ਨਾਲ ਹਾਂ ਨਾਲ ਜੇ ਮੌਕੇ ਤੇ ਨਾ ਆਂਦੇ ਤਾਂ ਕਾਫੀ ਨੁਕਸਾਨ ਨਾਲ ਹੋ ਸਕਦਾ ਸੀਗਾ ਜੀ ਨਾਲ ਦੀ ਨਾਲ ਵੀ ਕਈ ਫੈਕਟਰੀਆਂ ਵਗੈਰਾ ਹੈਗੀਆਂ ਨਹੀਂ ਘਰਾਂ ਘਰ ਨੇ ਰਿਹਾਇਸ਼ੀ ਜਗਾ ਜੀ ਉਤੇ ਨੁਕਸਾਨ ਹੋ ਸਕਦਾ ਸੀ ਅੱਜ ਕਿਵੇਂ ਲੱਗਿਆ ਕੁਝ ਕਾਰਨਾਂ ਦਾ ਪਤਾ ਲੱਗਾ ਕਾਦੀ ਫੈਕਟਰੀ ਦੀ ਕਿੰਨਾ ਕੁ ਨੁਕਸਾਨ ਇਹ ਤਾਂ ਜੀ ਬੈਡਾਂ ਦੀ ਫੈਕਟਰੀ ਹੈ ਫਰਨੀਚਰ ਦੀ ਮੇਰੇ ਨਾਲੇ ਚੌਥੀ ਪੈਂਦੀ ਆ ਮੈਂ 7:00 ਵਜੇ ਮੈਨੂੰ ਧੂਆਂ ਦੇਖਿਆ ਨਿਕਲਦਾ ਮੈਂ ਮੈਂ ਮੌਕੇ ਤੇ ਆਪਣੀ ਗੱਡੀ ਤਾਂ ਕਿ ਦੇਖਿਆ ਬੜੀ ਅੱਗ ਲੱਗੀ ਸੀਗੀ ਇਹ ਮੌਕੇ ਤੇ ਮਾਦਕ ਵੀ ਇੱਥੇ ਸੀਗੇ ਤੇ ਅਸੀਂ ਫਾਇਰ ਬਗ ਡੇਰ ਨੂੰ ਫੋਨ ਕੀਤਾ ਜਲਦੀ ਜਲਦੀ ਫਾਇਰ ਬਗ ਡੇਰ ਆਈ ਤੇ ਮੌਕੇ ਤੇ ਅੱਗ ਦੇ ਕਾਬੂ ਪਾ ਲਏ ਜੀ ਇਹ ਕਾਫੀ ਜਿਹੜਾ ਹੈਗਾ ਵੱਡਾ ਜਿਹੜਾ ਸ਼ੋਰੂਮ ਫਰਨੀਚਰ ਬਹੁਤ ਹਾਂ ਜੀ ਕਾਫੀ ਜ਼ਿਆਦਾ ਸੀਗਾ ਜਿਹੜਾ ਸਟੋਰ ਹੈ ਕਾይ ਵੱਡਾ ਇਹ ਮੌਕੇ ਤੇ ਨਾ ਬਚਾਇਆ ਜਾਂਦਾ ਨਾਲ ਦਾ ਸ਼ੋਰੂਮ ਵੀ ਸੀ ਉੱਥੇ ਅੱਗ ਲੱਗਦੀ ਫਿਰ ਹੋਰ ਨੁਕਸਾਨ ਹੋਣਾ ਸੀ ਬਿਲਕੁਲ ਨੁਕਸਾਨ ਹੁੰਦਾ ਜੀ ਬਹੁਤ ਜ਼ਿਆਦਾ ਤੇ ਇਹ ਬੱਸ ਬਚ ਗਿਆ ਜੀ ਇਹ ਪਾਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਅੱਗ ਲੱਗ ਕੇ ਕਾਰਨ ਤਾਂ ਕੁਝ ਪਤਾ ਲੱਗਿਆ ਕਾਰਨ ਤਾਂ ਕੁ ਸਾਨੂੰ ਮੌਕੇ ਤੇ ਜਾਂਚ ਵੀ ਕਰ ਰਹੇ ਹਾਂ ਵੀ ਕੀ ਕਰ ਰਹੇ ਹਾਂ ਜਿਆ ਮੌਕੇ ਤੇ ਜਾਂਚ ਕਰਾਂਗੇ ਪਰਤਾਲ ਦੇ ਵਿੱਚ